ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਜੋ ਅਸੀਂ ਪ੍ਰਸੰਗ ਪੜ੍ਹਨ ਜਾ ਰਹੇ ਹਾਂ, ਉਹ Param Paras ਵਿੱਚੋਂ ਲਿਆ ਗਿਆ ਹੈ। ਅੱਜ ਦੇ ਪ੍ਰਸੰਗ ਦਾ ਪਹਿਲਾ ਭਾਗ ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ। ਅੱਜ ਅਸੀਂ ਉਸ ਦਾ ਦੂਸਰਾ ਭਾਗ ਪੜ੍ਹਨ ਜਾ ਰਹੇ ਹਾਂ। ਅੱਜ ਦੇ ਪ੍ਰਸੰਗ ਵਿੱਚ ਅਸੀਂ ਭਾਈ ਦਿਆਲਾ ਜੀ ਅਤੇ ਭਾਈ ਸਤੀ ਦਾਸ ਜੀ ਅਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਦੇ ਹਾਲਾਤ ਜਾਣਾਂਗੇ। ਸੋ ਆਓ ਪਿਆਰ ਨਾਲ ਸਰਵਣ ਕਰਨਾ ਜੀ। ਪ੍ਰਸੰਗ ਹੈ Karwat Bhalla Na Karwat Teri। ਇਸ ਤਰ੍ਹਾਂ ਭਾਈ ਮਤੀ ਦਾਸ ਜੀ ਸਤਿਗੁਰ ਜੀ ਦੇ ਸਨਮੁਖ ਚੜ੍ਹਦੀ ਕਲਾ ਦੇ ਰੰਗ ਵਿੱਚ ਖੇਡਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ। ਸਿੱਖ ਦੇ ਸਿਦਕ ਤੇ ਤੋੜ ਨਿਭ ਜਾਣ ਲਈ ਸਤਿਗੁਰ ਜੀ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਉਧਰ ਕਾਜ਼ੀ ਹੁਣ ਭਾਈ ਦਿਆਲਾ ਜੀ ਤੋਂ ਪੁੱਛਣ ਲੱਗਾ, ਹਾਂ ਬਈ ਸਿੱਖਾ ਦੱਸ, ਇਸਲਾਮ ਕਬੂਲ ਕਰੇਂਗਾ ਜਾਂ ਉਬਲਦੇ ਪਾਣੀ ਦੀ ਦੇਗ ਵਿੱਚ ਆਲੂ ਵਾਂਗ ਉਬਲਣਾ ਪਸੰਦ ਕਰੇਂਗਾ? ਭਾਈ ਦਿਆਲਾ ਜੀ: ਹੇ ਕਾਜ਼ੀ, ਸਤਿਗੁਰ ਜੀ ਦੀ ਮਿਹਰ ਨਾਲ ਜੇ ਸਿੱਖ ਨੂੰ ਆਰਾ ਨਹੀਂ ਡੁਲਾ ਸਕਿਆ ਤਾਂ ਸਮਝ ਲੈ ਦੇਗ ਵੀ ਨਹੀਂ ਡੁਲਾ ਸਕੇਗੀ। ਜੇ ਤੱਕਣਾ ਹੀ ਤਾਂ ਕਰ ਦੇਗ ਗਰਮ ਅਰ ਤੱਕ ਲੈ। ਜਦ ਕਾਜ਼ੀ ਨੇ ਇਹ ਸੁਣਿਆ, ਜਲਾਦਾਂ ਨੂੰ ਪਾਣੀ ਨਾਲ ਭਰੀ ਦੇਗ ਥੱਲੇ ਅੱਗ ਬਾਲਣ ਦਾ ਹੁਕਮ ਹੋ ਗਿਆ। ਜਦ ਪਾਣੀ ਉਬਾਲੇ ਮਾਰਨ ਲੱਗਾ, ਭਾਈ ਦਿਆਲਾ ਜੀ ਨੇ ਸਤਿਗੁਰ ਜੀ ਵੱਲ ਮੁਖ ਕਰ ਚੁੱਪ ਅਰਦਾਸ ਕੀਤੀ, ਹੇ ਦਾਤਾ ਜੀ, ਪੰਜਵੇਂ ਜਾਮੇ ਵਿੱਚ ਵੀ ਦੇਗ ਵਿੱਚ ਆਪ ਹੀ ਉਬਲੇ ਸੋ, ਅੱਜ ਦਿਆਲੇ ਵਿੱਚ ਵੀ ਆਪ ਹੀ ਵਰਤਣਾ, ਤਾਂ ਜੇ ਦਿਆਲੇ ਦਾ ਸਿਦਕ ਵੀ ਤੋੜ ਨਿਭ ਜਾਏ। ਇਹ ਕਹਿ ਭਾਈ ਦਿਆਲਾ ਜੀ ਨੇ ਸਤਿਗੁਰ ਜੀ ਵੱਲ ਸੀਸ ਨਿਵਾਇਆ ਔਰ ਉਬਲਦੀ ਦੇਗ ਵਿੱਚ ਚੌਂਕੜਾ ਮਾਰ ਕੇ ਬੈਠ ਗਏ ਔਰ ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਕਰ ਦਿੱਤਾ। ਦੇਗ ਦਾ ਗਰਮ ਪਾਣੀ ਉਬਾਲੇ ਮਾਰ ਕੇ ਸਿੱਖ ਨੂੰ ਉਛਾਲ ਰਿਹਾ ਹੈ, ਪਰ ਸਿੱਖ ਦੀ ਰਸਨਾ ਚੋਂ ਆਵਾਜ਼ ਆ ਰਹੀ ਹੈ, ਤਾਂ ਕੋ ਬਿਗਨ ਨਾ ਕੋਊ ਲਾਗੈ, ਜਾ ਕੈ ਹਿਰਦੈ ਵਸੈ ਹਰ ਸੋਏ। ਕਲ ਤਾਤੀ ਠਾਢਾ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਉਬਲਦੇ ਪਾਣੀ ਨੇ ਸਿੱਖ ਦੀ ਚਮੜੀ ਨੂੰ ਸਰੀਰ ਤੋਂ ਅਲੱਗ ਕਰ ਸ਼ਹੀਦ ਕਰ ਦਿੱਤਾ, ਪਰ ਦੇਗ ਚੋਂ ਆਵਾਜ਼ ਆ ਰਹੀ ਹੈ, ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਇਹ ਗੁਣ ਨਾਮ ਸੁਖ ਮਨੀ।
ਭਾਈ ਦਿਆਲਾ ਜੀ ਨੂੰ ਸ਼ਹੀਦ ਕਰਨ ਤੋਂ ਬਾਅਦ ਤੀਸਰੇ ਸਿੱਖ ਭਾਈ ਸਤੀ ਦਾਸ ਜੀ ਨੂੰ ਵੀ ਰੂੰ ਵਿੱਚ ਲਪੇਟ ਅੱਗ ਲਾ ਸ਼ਹੀਦ ਕਰ ਦਿੱਤਾ ਗਿਆ। ਜਦ ਅਜਿਹੀਆਂ ਦਰਦਨਾਕ ਸ਼ਹਾਦਤਾਂ ਨੂੰ ਤੱਕ ਕੇ ਵੀ ਸਤਿਗੁਰ ਜੀ ਜਰਾ ਜਿੰਨਾ ਵੀ ਨਾ ਡੋਲੇ, ਅੱਤ ਦੀ ਛਾਈ ਨਿਰਾਸ਼ਤਾ ਨੇ ਕਾਜ਼ੀ ਦਾ ਗੁੱਸਾ ਹੋਰ ਵੀ ਭੜਕਾ ਦਿੱਤਾ। ਇਸ ਨੇ ਉਸੇ ਵਕਤ ਸਤਿਗੁਰ ਜੀ ਦਾ ਸੀਸ ਧੜ ਤੋਂ ਜੁਦਾ ਕਰਨ ਦਾ ਫਤਵਾ ਸੁਣਾ ਦਿੱਤਾ। ਉਸੇ ਵਕਤ ਸਤਿਗੁਰ ਜੀ ਨੂੰ ਪਿੰਜਰੇ ਵਿੱਚੋਂ ਬਾਹਰ ਕੱਢਿਆ ਗਿਆ। ਸਤਿਗੁਰ ਜੀ ਨੇ ਬਾਹਰ ਨਿਕਲ ਕੇ ਜਲ ਨਾਲ ਮੂੰਹ ਹੱਥ ਧੋਤੇ, ਟਿਕ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਔਰ ਅਕਾਲ ਪੁਰਖ ਦੇ ਸ਼ੁਕਰਾਨੇ ਲਈ ਸੀਸ ਨਿਵਾਇਆ। ਜੱਲਾਦ ਦੀ ਤਲਵਾਰ ਚੱਲੀ ਔਰ ਸਤਿਗੁਰ ਜੀ ਦਾ ਸੀਸ ਧੜ ਤੋਂ ਜੁਦਾ ਹੋ ਗਿਆ। ਸੋਲਾਂ ਸੌ ਪਝੱਤਰ। ਇਸ ਅਸਥਾਨ ਤੇ ਹੁਣ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਸੁਸ਼ੋਭਿਤ ਹੈ ਜੀ। ਠੀਕਰ ਫੋਰ ਦਿਲੀਸ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਹੇ ਭਾਰਤ ਦੇਸ਼ ਦੇ ਵਾਸੀਓ, ਆਪਣੇ ਦਿਲ ਤੇ ਹੱਥ ਰੱਖ ਕੇ ਜ਼ਰਾ ਕੁ ਵੇਖੋ, ਤੁਹਾਨੂੰ ਅੱਤ ਦੇ ਜ਼ੁਲਮਾਂ ਭਰੇ ਨਰਕ ਵਿੱਚੋਂ ਕੱਢਣ ਲਈ, ਤੁਹਾਡੇ ਧਰਮ ਨੂੰ ਬਚਾਉਣ ਲਈ ਔਰ ਤੁਹਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਆਬਰੂ ਨੂੰ ਬਚਾਉਣ ਲਈ ਕਿਸ ਤਰ੍ਹਾਂ ਦੇ ਤਸੀਹੇ ਝੱਲੇ ਔਰ ਕਿਸ ਤਰ੍ਹਾਂ ਦੀਆਂ ਭਿਆਨਕ ਔਰ ਦਰਦਨਾਕ ਸ਼ਹਾਦਤਾਂ ਦਿੱਤੀਆਂ। ਪਰ ਤੁਸੀਂ ਕੀ ਕੀਤਾ? ਉਸੇ ਗੁਰੂ ਨਾਨਕ ਦੇ ਘਰ ਨੂੰ ਟੈਂਕਾਂ ਔਰ ਤੋਪਾਂ ਨਾਲ ਉਡਾਇਆ। ਹਜ਼ਾਰਾਂ ਦੀ ਤਾਦਾਦ ਵਿੱਚ ਬੇਕਸੂਰ ਔਰ ਮਾਸੂਮ ਬੱਚਿਆਂ, ਬੁੱਢਿਆਂ, ਔਰਤਾਂ, ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਜੂਨ ਉੱਨੀ ਸੌ ਚੁਰਾਸੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਇਹ ਤੁਹਾਡੀ ਕਾਇਰਤਾ ਦੀ ਹੱਦ ਸੀ। ਗੁਰੂ ਨਾਨਕ ਨਾਮ ਲੇਵਾ ਬੇਕਸੂਰ ਸਿੱਖਾਂ ਨੂੰ ਰੱਜ ਕੇ ਲੁੱਟਿਆ ਔਰ ਕੁੱਟਿਆ, ਪੈਟਰੋਲ ਛਿੜਕ ਕੇ ਗਲੇ 'ਚ ਟਾਇਰ ਪਾ ਕੇ ਸਾੜਿਆ ਔਰ ਕਤਲ ਕੀਤਾ। ਬੇਸ਼ਰਮੀ ਦੀ ਹੱਦ ਕਰਕੇ ਗੁਰੂ ਨਾਨਕ ਦੀਆਂ ਬੱਚੀਆਂ ਦੀ ਸ਼ਰੇਆਮ ਪੱਤ ਰੋਲੀ। ਨਵੰਬਰ ਉੱਨੀ ਸੌ ਚੁਰਾਸੀ, ਦਿੱਲੀ ਅਤੇ ਬਾਕੀ ਭਾਰਤ। ਇਹ ਤੁਹਾਡੀ ਨੀਚਤਾ ਦੀ ਹੱਦ ਸੀ। ਖਾੜਕੂਵਾਦ ਦਾ ਨਾਮ ਲੈ ਕੇ ਹਜ਼ਾਰਾਂ ਦੀ ਤਾਦਾਦ ਵਿੱਚ ਬੇਕਸੂਰ ਸਿੱਖ ਨੌਜਵਾਨਾਂ ਦਾ ਕਤਲ ਕੀਤਾ, ਉਹਨਾਂ ਦੀਆਂ ਲਾਸ਼ਾਂ ਨੂੰ ਨਹਿਰਾਂ 'ਚ ਸੁੱਟਿਆ, ਅਣਪਛਾਤਿਆਂ ਕਹਿ ਕੇ ਸਾੜਿਆ, ਉਹਨਾਂ ਦੀਆਂ ਮਾਵਾਂ ਭੈਣਾਂ ਦੀ ਪੱਤ ਰੋਲੀ। ਦਹਾਕਾ ਉੱਨੀ ਸੌ ਚੁਰਾਸੀ ਤੋਂ ਚੁਰਾਨਵੇਂ ਤੱਕ ਪੰਜਾਬ ਅਤੇ ਬਾਕੀ ਭਾਰਤ ਵਿੱਚ।
ਇਹ ਤੁਹਾਡੀ ਅਕਿਰਤਘਣਤਾ ਦੀ ਹੱਦ ਸੀ। ਅਹਿਸਾਨ ਫਰਾਮੋਸ਼ੀ ਦੀਆਂ ਇਸ ਤੋਂ ਵੱਡੀਆਂ ਮਿਸਾਲਾਂ ਹੋਰ ਕੀ ਹੋ ਸਕਦੀਆਂ ਹਨ? ਤੁਹਾਡੇ ਇਹਨਾਂ ਕਾਲੇ ਕਾਰਨਾਮਿਆਂ ਵੱਲ ਤੱਕ ਕੇ ਤਾਂ ਹੁਣ ਧਰਤੀ ਵੀ ਚੀਖ-ਚੀਖ ਕੇ ਕਹਿ ਰਹੀ ਹੈ ਕਿ ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਜਰਾ ਗੁਰੂ ਨਾਨਕ ਦੇ ਘਰ ਵੱਲੋਂ ਤੁਹਾਡੇ ਖਾਤਰ ਦਿੱਤੀਆਂ ਸ਼ਹਾਦਤਾਂ ਵੱਲ ਤੱਕੋ ਅਰ ਫਿਰ ਆਪਣੇ ਕੀਤੇ ਕਾਲੇ ਕਾਰਨਾਮਿਆਂ ਵੱਲ ਤੱਕੋ। ਅਰ ਜੇ ਜਰਾ ਜਿੰਨੀ ਵੀ ਸ਼ਰਮ ਬਾਕੀ ਹੈ ਤਾਂ ਚੁੱਲੂ ਭਰ ਪਾਣੀ ਲਵੋ ਅਤੇ ਉਹਦੇ 'ਚ ਡੁੱਬ ਮਰੋ, ਸ਼ਾਇਦ ਰੱਬ ਦੀ ਦਰਗਾਹ ਵਿੱਚ ਤੁਹਾਡੀ ਮਾਫ਼ੀ ਕਬੂਲ ਹੋ ਜਾਏ। जब गुलिस्तां को खून की ज़रूरत पड़ी, सबसे पहले खून बहाया हमने। जब गुलिस्तां को सर की ज़रूरत पड़ी, सबसे पहले सर कटाया हमने। अब ये अहले चमन कहते हैं, ये गुलिस्तां हमारा है। ਇੱਧਰ ਜਦੋਂ ਭਾਈ ਗੁਰਦਿੱਤਾ ਜੀ ਔਰ ਭਾਈ ਊਦਾ ਜੀ ਜਦ ਦਿੱਲੀ ਪਹੁੰਚੇ ਤਾਂ ਇਹਨਾਂ ਨੇ ਦਿੱਲੀ ਦੇ ਸਿੱਖਾਂ ਭਾਈ ਜੈਤਾ ਜੀ ਔਰ ਭਾਈ ਲੱਖੀ ਸ਼ਾਹ ਜੀ ਨਾਲ ਮਿਲ ਕੇ ਇਹ ਯੋਜਨਾ ਬਣਾ ਲਈ ਸੀ ਕਿ ਜੇ ਭਾਣੇ ਵਰਤ ਗਏ ਤਾਂ ਆਪਾਂ ਸਤਿਗੁਰ ਜੀ ਦੇ ਸਰੀਰ ਨੂੰ ਰੁਲਣ ਨਹੀਂ ਦੇਣਾ, ਭਾਵੇਂ ਜਾਨ ਵੀ ਕਿਉਂ ਨਾ ਦੇਣੀ ਪੈ ਜਾਵੇ। ਸੋ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਸਤਿਗੁਰ ਜੀ ਨੂੰ ਸ਼ਹੀਦ ਕਰਨ ਲੱਗੇ ਹਨ ਤਾਂ ਭਾਈ ਜੈਤਾ ਜੀ ਔਰ ਭਾਈ ਊਦਾ ਜੀ ਭੇਸ ਵਟਾ ਕੇ ਚਾਂਦਨੀ ਚੌਂਕ ਪਹੁੰਚ ਗਏ। ਜਦ ਜੱਲਾਦ ਨੇ ਸਤਿਗੁਰ ਜੀ ਦਾ ਸੀਸ ਧੜ ਤੋਂ ਜੁਦਾ ਕੀਤਾ ਤਾਂ ਕੁਦਰਤ ਵੀ ਹਿੱਲ ਖਲੋਤੀ ਔਰ ਤੇਜ਼ ਹਨੇਰੀ ਔਰ ਝੱਖੜ ਝੂਲਣੇ ਸ਼ੁਰੂ ਹੋ ਗਏ। ਇਸੇ ਗੁਬਾਰ ਦਾ ਫਾਇਦਾ ਉਠਾ ਕੇ ਭਾਈ ਊਦਾ ਜੀ ਔਰ ਭਾਈ ਜੈਤਾ ਜੀ ਨੇ ਸਤਿਗੁਰ ਜੀ ਦਾ ਸੀਸ ਕੱਪੜੇ ਵਿੱਚ ਲਪੇਟ ਕੇ ਇੱਕ ਟੋਕਰੇ ਵਿੱਚ ਪਾ ਲਿਆ। ਭਾਈ ਊਦਾ ਜੀ ਨੇ ਟੋਕਰਾ ਭਾਈ ਜੈਤਾ ਜੀ ਦੇ ਸੀਸ ਤੇ ਰੱਖ ਉਹਨਾਂ ਨੂੰ ਉਸੇ ਵਕਤ ਸ੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਕਰ ਦਿੱਤਾ ਔਰ ਆਪ ਭਾਈ ਲੱਖੀ ਸ਼ਾਹ ਜੀ ਦਾ ਇੰਤਜ਼ਾਰ ਕਰਨ ਲੱਗਾ, ਜੋ ਕਿ ਦਿੱਲੀ ਦੇ ਇੱਕ ਵੱਡੇ ਵਪਾਰੀ ਸਨ ਔਰ ਮੁਗਲਾਂ ਨੂੰ ਰਸਦ ਪਹੁੰਚਾਉਂਦੇ ਸਨ। ਪਹਿਲਾਂ ਬਣਾਈ ਯੋਜਨਾ ਅਨੁਸਾਰ ਭਾਈ ਲੱਖੀ ਸ਼ਾਹ ਜੀ ਗੱਡਿਆਂ ਦੇ ਇੱਕ ਵੱਡੇ ਝੁੰਡ ਤੇ ਲੱਦੀ ਰਸਦ ਨੂੰ ਉਤਾਰ ਕੇ ਗੱਡਿਆਂ ਸਮੇਤ ਚਾਂਦਨੀ ਚੌਂਕ ਪਹੁੰਚ ਗਏ। ਇੱਕ ਤਾਂ ਹਨੇਰੀ, ਦੂਜਾ ਗੱਡਿਆਂ ਦੇ ਚੱਲਣ ਨਾਲ ਉੱਠ ਰਹੀ ਧੂੜ ਕਾਰਨ ਸਿਪਾਹੀ ਜਰਾ ਲਾਂਭੇ ਹੋਏ ਤਾਂ ਇਹਨਾਂ ਨੇ ਇੱਕ ਗੱਡੇ ਵਿੱਚ ਪਈ ਰੂੰ ਵਿੱਚ ਸਤਿਗੁਰੂ ਜੀ ਦੇ ਧੜ ਨੂੰ ਚੁੱਕ ਕੇ ਲੁਕਾ ਲਿਆ ਔਰ ਤੁਰੰਤ ਹੀ ਗੱਡਿਆਂ ਨੂੰ ਭਾਈ ਲੱਖੀ ਸ਼ਾਹ ਜੀ ਦੇ ਪਿੰਡ ਰਕਾਬਗੰਜ ਵੱਲ ਨੂੰ ਮੋੜ ਦਿੱਤਾ। ਰਕਾਬਗੰਜ ਪਹੁੰਚ ਕੇ ਇਹ ਤੁਰੰਤ ਹੀ ਰੂੰ ਸਮੇਤ ਸਤਿਗੁਰੂ ਜੀ ਦੇ ਧੜ ਨੂੰ ਲੱਖੀ ਸ਼ਾਹ ਜੀ ਦੇ ਘਰ ਅੰਦਰ ਲੈ ਗਏ ਔਰ ਉੱਪਰ ਕੁਝ ਹੋਰ ਲੱਕੜਾਂ ਪਾ ਕੇ ਅਗਨ ਭੇਟ ਕਰ ਦਿੱਤਾ। ਕੁਝ ਦੇਰ ਨੂੰ ਅੱਗ ਵਗ ਤੁਰੀ ਔਰ ਸਾਰੇ ਘਰ ਨੂੰ ਹੀ ਆਪਣੀ ਲਪੇਟ ਵਿੱਚ ਲੈ ਲਿਆ। ਇਹ ਬਾਹਰ ਆ ਕੇ ਐਵੇਂ ਘਰ ਤੇ ਥੋੜ੍ਹਾ ਪਾਣੀ ਪਾਉਣ ਦਾ ਡਰਾਮਾ ਕਰਨ ਲੱਗੇ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਦੂਜੇ ਦਿਨ ਇਹਨਾਂ ਨੇ ਸਤਿਗੁਰੂ ਜੀ ਦੀਆਂ ਅਸਥੀਆਂ ਚੁਣੀਆਂ ਔਰ ਇੱਕ ਕਲਸ ਵਿੱਚ ਬੰਦ ਕਰਕੇ ਉੱਥੇ ਹੀ ਦਬਾ ਦਿੱਤੀਆਂ। ਇਸ ਅਸਥਾਨ ਤੇ ਹੁਣ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਸੁਸ਼ੋਭਿਤ ਹੈ ਔਰ ਸਤਿਗੁਰੂ ਜੀ ਦੀਆਂ ਅਸਥੀਆਂ ਵਾਲਾ ਕਲਸ਼ ਅਜੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਅਸਥਾਨ ਦੇ ਥੱਲੇ ਦੱਬਿਆ ਹੋਇਆ ਹੈ ਜੀ। ਉਧਰ ਭਾਈ ਜੈਤਾ ਜੀ ਸਤਿਗੁਰੂ ਜੀ ਦੇ ਸੀਸ ਵਾਲੇ ਟੋਕਰੇ ਨੂੰ ਆਪਣੇ ਸਿਰ ਤੇ ਚੁੱਕੀ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਹੇ ਹਨ। ਪਹਿਲਾ ਪੜਾਅ ਇਹਨਾਂ ਨੇ ਬਾਗਪੱਟ ਕੀਤਾ, ਦੂਸਰਾ ਪੜਾਅ ਤਰੌੜੀ ਕਰਨਾਲ ਧੋਬੀ ਰਾਮਦੇਵਾ ਦੀ ਝੌਂਪੜੀ ਵਿੱਚ ਕੀਤਾ, ਜੋ ਕਿ ਸਤਿਗੁਰੂ ਜੀ ਦਾ ਪ੍ਰੇਮੀ ਸੀ ਔਰ ਸਤਿਗੁਰੂ ਜੀ ਦੇ ਦਰਸ਼ਨਾਂ ਦੀ ਅਤਿ ਤਾਂਘ ਕਰ ਰਿਹਾ ਸੀ। ਜਦ ਰਾਮਦੇਵਾ ਨੇ ਭਾਈ ਜੈਤਾ ਜੀ ਤੋਂ ਸਤਿਗੁਰੂ ਜੀ ਬਾਰੇ ਪੁੱਛਿਆ ਤਾਂ ਇਹਨਾਂ ਨੇ ਵਗਦੇ ਨੀਰ ਨਾਲ ਟੋਕਰੇ ਵੱਲ ਇਸ਼ਾਰਾ ਕੀਤਾ। ਜਦ ਰਾਮਦੇਵਾ ਨੇ ਟੋਕਰੇ ਵਿਚਲੇ ਕੱਪੜੇ ਨੂੰ ਉੱਪਰੋਂ ਹਟਾਇਆ ਤਾਂ ਸਤਿਗੁਰੂ ਜੀ ਦੇ ਕਟੇ ਸੀਸ ਦੇ ਦਰਸ਼ਨ ਹੋਏ। ਇਸ ਦੀਆਂ ਭੁੱਬਾਂ ਨਿਕਲ ਗਈਆਂ। ਇੱਥੇ ਇਸ ਨੇ ਬੜੇ ਪ੍ਰੇਮ ਸਹਿਤ ਸਤਿਗੁਰੂ ਜੀ ਦੇ ਸੀਸ ਦੀ ਸਫਾਈ ਕੀਤੀ। ਨਵੇਂ ਕੱਪੜੇ ਵਿੱਚ ਸੀਸ ਨੂੰ ਲਪੇਟ ਕੇ ਟੋਕਰੇ ਵਿੱਚ ਪਾਇਆ ਔਰ ਸਾਰੀ ਰਾਤ ਲੱਕੜੀ ਤੇ ਕੱਪੜਾ ਬੰਨ੍ਹ ਕੇ ਸਤਿਗੁਰੂ ਜੀ ਦੇ ਸੀਸ ਤੇ ਚੌਰ ਕਰਦਾ ਰਿਹਾ। ਤੜਕਸਾਰ ਭਾਈ ਜੈਤਾ ਜੀ ਇੱਥੋਂ ਰਵਾਨਾ ਹੋਏ ਔਰ ਤੀਜਾ ਪੜਾਅ ਅਨਾਜ ਮੰਡੀ ਅੰਬਾਲਾ ਸ੍ਰੀ ਸ਼ੀਸ਼ਗੰਜ ਸਾਹਿਬ ਕੀਤਾ। ਚੌਥਾ ਪੜਾਅ ਇਹਨਾਂ ਨੇ ਜ਼ੀਰਕਪੁਰ ਦੇ ਲਾਗੇ ਦਰਗਾਹੀ ਸ਼ਾਹ ਫਕੀਰ ਦੀ ਝੌਂਪੜੀ ਵਿੱਚ ਕੀਤਾ। ਬਾਅਦ ਵਿੱਚ ਇਸ ਫਕੀਰ ਦੀ ਬੇਨਤੀ ਪ੍ਰਵਾਨ ਕਰ ਦਸ਼ਮੇਸ਼ ਪਿਤਾ ਜੀ ਇਸ ਫਕੀਰ ਨੂੰ ਦਰਸ਼ਨ ਦੇਣ ਲਈ ਇੱਥੇ ਆਏ ਸਨ। ਇਸ ਅਸਥਾਨ ਤੇ ਹੁਣ ਗੁਰਦੁਆਰਾ ਨਾਭਾ ਸਾਹਿਬ ਸੁਸ਼ੋਭਿਤ ਹੈ ਜੀ।
ਇਸ ਤੋਂ ਬਾਅਦ ਪੰਜਵਾਂ ਪੜਾਅ ਭਾਈ ਜੈਤਾ ਜੀ ਨੇ ਕੀਰਤਪੁਰ ਸਾਹਿਬ ਕੀਤਾ। ਇੱਥੋਂ ਇਹਨਾਂ ਨੇ ਇੱਕ ਸਿੱਖ ਦੇ ਹੱਥ ਸ੍ਰੀ ਅਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੇ ਆਉਣ ਦਾ ਸੁਨੇਹਾ ਘੱਲਿਆ। ਕਲਗੀਆਂ ਵਾਲੇ ਸੱਚੇ ਪਾਤਸ਼ਾਹ ਜੀ ਨੇ ਜਦ ਗੁਰੂ ਪਿਤਾ ਜੀ ਦੇ ਸੀਸ ਦੇ ਆਉਣ ਬਾਰੇ ਸੁਣਿਆ ਤਾਂ ਉਸੇ ਵਕਤ ਪਰਿਵਾਰ ਔਰ ਮੋਢੀ ਸਿੱਖਾਂ ਨੂੰ ਨਾਲ ਲੈ ਕੇ ਸੀਸ ਦੇ ਦਰਸ਼ਨ ਕਰਨ ਲਈ ਕੀਰਤਪੁਰ ਸਾਹਿਬ ਰਵਾਨਾ ਹੋ ਗਏ। ਸਭ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੇ ਅਦਬ ਨਾਲ ਦਰਸ਼ਨ ਕੀਤੇ। ਸਤਿਗੁਰ ਜੀ ਨੇ ਜਦ ਭਾਈ ਜੈਤਾ ਜੀ ਤੋਂ ਸ਼ਹਾਦਤਾਂ ਦਾ ਸਾਰਾ ਹਾਲ ਸੁਣਿਆ, ਚਿਹਰਾ ਕਿਸੇ ਰੋਹ ਭਰੇ ਜਲਾਲ ਨਾਲ ਭਖ ਉੱਠਿਆ ਔਰ ਭਾਈ ਜੈਤਾ ਜੀ ਤੋਂ ਪੁੱਛਣ ਲੱਗੇ, ਭਾਈ ਜੈਤਾ ਜੀ, ਜਿਨ੍ਹਾਂ ਖਾਤਰ ਗੁਰੂ ਪਿਤਾ ਜੀ ਔਰ ਪਿਆਰੇ ਸਿੱਖਾਂ ਨੇ ਇਹ ਸ਼ਹੀਦੀਆਂ ਦਿੱਤੀਆਂ, ਕੀ ਉਹਨਾਂ ਚੋਂ ਕੋਈ ਨਾ ਨਿੱਤਰਿਆ ਇਸ ਜ਼ੁਲਮ ਦਾ ਵਿਰੋਧ ਕਰਨ ਲਈ? ਭਾਈ ਜੈਤਾ ਜੀ: ਦਾਤਾ ਜੀ, ਕੀ ਦੱਸਾਂ, ਜੇ ਇੱਕ ਪਾਸੇ ਜ਼ਾਲਮਤਾ ਦੀ ਹੱਦ ਹੋਈ ਪਈ ਹੈ ਤਾਂ ਦੂਸਰੇ ਪਾਸੇ ਕਾਇਰਤਾ ਨੇ ਆਪਣੀ ਹੱਦ ਮੁਕਾਈ ਹੋਈ ਹੈ। ਉਹ ਤਾਂ ਬਸ ਜ਼ੁਲਮ ਸਹਿ ਹੀ ਸਕਦੇ ਹਨ। ਜ਼ੁਲਮ ਦਾ ਟਾਕਰਾ ਕਰਨਾ ਤਾਂ ਲੱਗਦਾ ਹੈ ਉਹਨਾਂ ਦੇ ਖੂਨ ਵਿੱਚੋਂ ਹੀ ਖਤਮ ਹੋ ਗਿਆ ਹੈ। ਜਦ ਇਹ ਸੁਣਿਆ, ਸਤਿਗੁਰੂ ਜੀ ਦੇ ਚਿਹਰੇ ਤੇ ਕੋਈ ਇਲਾਹੀ ਜਲਾਲ ਛਾ ਗਿਆ। ਅੱਖਾਂ ਵਿੱਚ ਅਜੀਬ ਜਿਹੀ ਲਾਲੀ ਆਈ, ਹੱਥ ਪੇਸ਼ ਕਬਜ਼ ਤੇ ਗਿਆ ਔਰ ਸਰਰ ਕਰਦੀ ਸ਼ੂਕਦੀ ਝੰਡੀ ਅਸਮਾਨ ਵਿੱਚ ਚਮਕ ਉੱਠੀ ਔਰ ਮੁਬਾਰਕ ਜ਼ੁਬਾਂ ਚੋਂ ਗਰਜਵਾਂ ਇਲਾਹੀ ਨਾਦ ਗੂੰਜ ਉੱਠਿਆ। ਸਮਾਂ ਆਏਗਾ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸੰਤ ਸਿਪਾਹੀ ਦੇ ਰੰਗ ਵਿੱਚ ਰੰਗੀ ਹੋਈ ਇੱਕ ਅਜਿਹੀ ਧਮਕ ਉੱਠੇਗੀ, ਨਿਰਭੈਤਾ ਦੀ ਇੱਕ ਅਜਿਹੀ ਮਿਸਾਲ ਬਲੇਗੀ, ਜਿਸ ਦੀ ਜਵਾਲਾ ਵਿੱਚ ਜ਼ਾਲਮਤਾ ਔਰ ਕਾਇਰਤਾ ਦੋਨੋਂ ਜਲ ਕੇ ਖਾਕ ਹੋ ਜਾਣਗੀਆਂ। ਕਹਿ ਦਿਓ ਔਰੰਗਜ਼ੇਬ ਨੂੰ, ਅਗਰ ਮਾਂ ਦਾ ਦੁੱਧ ਪੀਤਾ ਹੈ, ਅਗਰ ਹਿੰਮਤ ਹੈ ਤਾਂ ਗੋਬਿੰਦ ਨੂੰ ਆਰੇ ਨਾਲ ਚੀਰ ਕੇ ਵਿਖਾ, ਦੇਗ ਵਿੱਚ ਉਬਾਲ ਕੇ ਵਿਖਾ। ਸਮਝ ਲੈ ਕਿ ਇਹਨਾਂ ਮਹਾਨ ਸ਼ਹਾਦਤਾਂ ਨੇ ਤੇਰੇ ਜ਼ੁਲਮਾਂ ਦੀ ਜੜ੍ਹ ਨੂੰ ਪੁੱਟ ਸੁੱਟਿਆ ਹੈ ਔਰ ਹਿੰਦ ਵਾਸੀਆਂ ਵਿੱਚ ਅਣਖ ਦੀ ਚਿੰਗਾਰੀ ਬਾਲ ਦਿੱਤੀ ਹੈ। ਉਹ ਸਮਾਂ ਆ ਗਿਆ ਹੈ ਜਦ ਤੇਰੀ ਹਰ ਇੱਟ ਦਾ ਜਵਾਬ ਤੈਨੂੰ ਹੁਣ ਮਿਲੇਗਾ ਪੱਥਰ ਦੇ ਨਾਲ। ਸਤਿਗੁਰ ਜੀ ਦੀ ਇਸ ਜੋਸ਼ ਭਰੀ ਭਬਕਾਰ ਦੀ ਗੁੰਜਾਰ ਨੂੰ ਸੁਣ ਕੇ ਸਭ ਦੇ ਅੰਦਰ ਸੂਰਬੀਰਤਾ ਦੀ ਬੀਰ ਰਸੀ ਲਹਿਰ ਫਿਰ ਗਈ। ਸਭ ਦੇ ਅੰਦਰ ਦਾ ਰੋਹ ਜੋਸ਼ ਭਰੇ ਫੁੰਕਾਰੇ ਮਾਰਨ ਲੱਗਾ। ਸਾਰੀ ਸੰਗਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਸਮੇਤ ਨਗਰ ਕੀਰਤਨ ਦੇ ਰੂਪ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵੱਲ ਰਵਾਨਾ ਹੋ ਗਈ। ਉੱਥੇ ਪਹੁੰਚ ਕੇ ਚੰਦਨ ਦੀ ਚਿਖਾ ਸਜਾਈ ਗਈ। ਸਾਰੀ ਸੰਗਤ ਨੇ ਰਲ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਸਤਿਗੁਰੂ ਜੀ ਨੇ ਆਪ ਅਰਦਾਸ ਕਰ ਬੜੇ ਅਦਬ ਨਾਲ ਗੁਰੂ ਪਿਤਾ ਜੀ ਦਾ ਸੀਸ ਚਿਖਾ ਤੇ ਸਜਾਇਆ ਅਰ ਭਾਈ ਜੈਤਾ ਜੀ ਨੂੰ ਆਵਾਜ਼ ਮਾਰ ਕਹਿਣ ਲੱਗੇ, ਭਾਈ ਜੈਤਾ ਜੀ, ਸਤਿਗੁਰੂ ਜੀ ਦੇ ਸੀਸ ਨੂੰ ਅਗਨ ਭੇਟ ਤੁਸੀਂ ਕਰੋ। ਭਾਈ ਜੈਤਾ ਜੀ ਅਦਬ ਨਾਲ ਸੀਸ ਨਿਵਾ ਕੇ, ਪਰ ਸਤਿਗੁਰ ਜੀ, ਇਹ ਸੇਵਾ ਤਾਂ ਪੁੱਤਰ ਹੀ ਨਿਭਾਉਂਦੇ ਹਨ ਜੀ। ਸਤਿਗੁਰ ਜੀ, ਜੈਤਾ ਜੀ, ਸਾਰੇ ਸਿੱਖ ਸਤਿਗੁਰ ਜੀ ਦੇ ਪੁੱਤਰ ਹੀ ਹਨ। ਨਾਲੇ ਇਹ ਜੋ ਸੀਸ ਇੱਥੇ ਲਿਆਉਣ ਦੀ ਕਠਿਨ ਸੇਵਾ ਆਪ ਜੀ ਨੇ ਨਿਭਾਈ ਨਾਲੇ ਇਹ ਜੋ ਸੀਸ ਇੱਥੇ ਲਿਆਉਣ ਦੀ ਕਠਿਨ ਸੇਵਾ ਆਪ ਜੀ ਨੇ ਨਿਭਾਈ ਹੈ, ਇਹ ਤਾਂ ਕੋਈ ਆਪਣਾ ਪੁੱਤਰ ਹੀ ਨਿਭਾ ਸਕਦਾ ਹੈ। ਇਹ ਕਹਿੰਦਿਆਂ ਸਤਿਗੁਰ ਜੀ ਨੇ ਭਾਈ ਜੈਤਾ ਜੀ ਨੂੰ ਗਲ ਨਾਲ ਲਾ ਲਿਆ ਔਰ ਪਿਆਰ ਨਾਲ ਪੁਕਾਰ ਉੱਠੇ, ਰੰਗਰੇਟਾ ਗੁਰੂ ਕਾ ਬੇਟਾ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਇਸ ਤਰ੍ਹਾਂ ਦੇ ਕਈ ਦਿਲ ਖਿੱਚਵੇਂ ਪ੍ਰਸੰਗ ਜੋ Param Paras ਤੋਂ ਪਹਿਲਾਂ ਪੜ੍ਹੇ ਜਾ ਚੁੱਕੇ ਹਨ, ਉਹਨਾਂ ਪ੍ਰਸੰਗਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਰਸਿਕ ਵੈਰਾਗਨ ਚੈਨਲ ਵਿੱਚ ਆਪ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਕੀਤੇ ਗਏ ਕੀਰਤਨ ਸੁਣ ਸਕਦੇ ਹੋ।